wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸ਼ੁੱਕਰਵਾਰ ਨੂੰ ਜੰਮੂ ਕਸ਼ਮੀਰ ਦੇ ਦੌਰੇ ਤੇ ਗਏ ਸੀ, ਜਿੱਥੇ ਉਹਨਾਂ ਨੇ ਦੁਨੀਆ ਦੇ ਸਭ ਤੋਂ ਉੱਚੇ ਰੇਲਵੇ ਆਰਚ ਪੁਲ ਚਨਾਬ ਬ੍ਰਿਜ ਤੇ ਅੰਜੀ ਪੁਲ ਦਾ ਉਦਘਾਟਨ ਕੀਤਾ। ਕੁਝ ਹੀ ਦੇਰ ਵਿੱਚ ਪੀਐਮ ਮੋਦੀ ਕਟੜਾ ਸ਼੍ਰੀਨਗਰ ਵੰਦੇ ਭਾਰਤ ਟ੍ਰੇਨ ਨੂੰ ਵੀ ਉਹਨਾਂ ਦੇ ਵੱਲੋਂ ਹਰੀ ਝੰਡੀ ਦਿਖਾਈ ਗਈ ਸੀ। ਚਨਾਬ ਬ੍ਰਿਜ, ਜੋ ਕਿ ਉਧਮਪੁਰ ਸ਼੍ਰੀਨਗਰ ਬਾਰਾਮੂਲਾ ਰੇਲ ਲਿੰਕ ਪ੍ਰੋਜੈਕਟ ਦਾ ਹਿੱਸਾ ਹੈ, ਕਸ਼ਮੀਰ ਘਾਟੀ ਨੂੰ ਸਾਲ ਭਰ ਭਾਰਤ ਦੇ ਬਾਕੀ ਹਿੱਸਿਆਂ ਨਾਲ ਜੋੜੇਗਾ। ਇਸ ਦੇ ਨਾਲ ਕਟੜਾ ਤੋਂ ਸ਼੍ਰੀਨਗਰ ਦੀ ਯਾਤਰਾ ਦਾ ਸਮਾਂ ਲਗਭਗ ਤਿੰਨ ਘੰਟੇ ਤੱਕ ਘੱਟ ਹੋ ਜਾਵੇਗਾ, ਜਿਸ ਦੇ ਨਾਲ ਇਲਾਕੇ ਵਿੱਚ ਵਪਾਰ, ਟੂਰਿਜ਼ਮ ਅਤੇ ਆਰਥਿਕ ਵਿਕਾਸ ਨੂੰ ਵਧਾਵਾ ਮਿਲੇਗਾ। ਇਹ ਦੌਰਾ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਪਹਿਲਾ ਦੌਰਾ ਹੈ। ਮੋਦੀ ਇੱਥੇ ਕੁੱਲ ਛਿਆਲੀ ਹਜ਼ਾਰ ਕਰੋੜ ਰੁਪਏ ਦੀਆਂ ਵਿਕਾਸ ਯੋਜਨਾਵਾਂ ਦੀ ਸੌਗਾਤ ਲੈ ਕੇ ਆਏ ਹਨ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਕਦਮ ਦੇ ਨਾਲ ਸਿਰਫ ਕਨੈਕਟੀਵਿਟੀ ਵਧੇਗੀ, ਸਗੋਂ ਦਿਲ ਦੀ ਦੂਰੀ ਅਤੇ ਦਿਲ ਦੀ ਦੂਰੀ ਵੀ ਘਟੇਗੀ। ਕਟੜਾ ਤੋਂ ਰਵਾਨਾ ਹੋਇਆ ਹੋਈ ਵੰਦੇ ਭਾਰਤ, ਪ੍ਰਧਾਨ ਮੰਤਰੀ ਮੋਦੀ ਨੇ ਉਸ ਨੂੰ ਵੀ ਜਿਹੜੀ ਹਰੀ ਝੰਡੀ ਦਿਖਾਈ ਹੈ। ਤਾਂ ਬਿਲਕੁਲ ਦੱਸ ਦਿੰਦੇ ਹਾਂ ਕਿ ਕਟੜਾ ਤੋਂ ਸ਼੍ਰੀਨਗਰ ਤੱਕ ਚੱਲਣ ਵਾਲੀ ਨਵੀਂ ਰੇਲ ਗੱਡੀ ਦਾ ਉਦਘਾਟਨ ਕੀਤਾ ਗਿਆ ਤੇ ਇਹ ਰੇਲ ਗੱਡੀ ਵੰਦੇ ਭਾਰਤ ਐਕਸਪ੍ਰੈਸ ਹੈ, ਜੋ ਕਟੜਾ ਤੋਂ ਰਵਾਨਾ ਹੋਈ। ਪ੍ਰਧਾਨ ਮੰਤਰੀ ਮੋਦੀ ਨੇ ਰੇਲਵੇ ਸਟੇਸ਼ਨ ਤੇ ਇਸ ਰੇਲ ਗੱਡੀ ਨੂੰ ਹਰੀ ਝੰਡੀ ਦਿਖਾਈ। ਇਹ ਰੇਲ ਗੱਡੀ ਵੰਦੇ ਭਾਰਤ ਦੀ ਆਧੁਨਿਕ ਟੈਕਨੋਲੋਜੀ ਨਾਲ ਲੈਸ ਹੈ, ਜੋ ਯਾਤਰੀਆਂ ਨੂੰ ਆਰਾਮਦਾਇਕ ਯਾਤਰਾ ਪ੍ਰਦਾਨ ਕਰੇਗੀ। ਕਟੜਾ ਤੋਂ ਸ਼੍ਰੀਨਗਰ ਦੀ ਦੂਰੀ ਹੁਣ ਰੇਲ ਗੱਡੀ ਰਾਹੀਂ ਤੇਜ਼ੀ ਨਾਲ ਪੂਰੀ ਕੀਤੀ ਜਾਵੇਗੀ। ਇਹ ਨਵੀਂ ਰੇਲ ਸੇਵਾ ਕਸ਼ਮੀਰ ਘਾਟੀ ਦੇ ਲੋਕਾਂ ਅਤੇ ਸੈਲਾਨੀਆਂ ਨੂੰ ਬਹੁਤ ਸਹੂਲਤ ਪ੍ਰਦਾਨ ਕਰੇਗੀ। ਪ੍ਰਧਾਨ ਮੰਤਰੀ ਮੋਦੀ ਨੇ ਕਟੜਾ ਤੋਂ ਸ਼੍ਰੀਨਗਰ ਤੱਕ ਚੱਲਣ ਵਾਲੀ ਪਹਿਲੀ ਵੰਦੇ ਭਾਰਤ ਟ੍ਰੇਨ ਨੂੰ ਵੀ ਹਰੀ ਝੰਡੀ ਦਿਖਾਈ। ਪਹਿਲਾਂ ਮੌਸਮ ਕਾਰਨ ਕਸ਼ਮੀਰ ਲਈ ਰੇਲਵੇ ਸੇਵਾ ਦੇ ਵਿੱਚ ਵਿਘਨ ਪਿਆ ਸੀ, ਪਰ ਹੁਣ ਇਹ ਵੰਦੇ ਭਾਰਤ ਐਕਸਪ੍ਰੈਸ ਹਰ ਮੌਸਮ ਦੇ ਵਿੱਚ ਚੱਲ ਸਕੇਗੀ। ਯਾਤਰੀਆਂ ਨੂੰ ਨਾ ਸਿਰਫ ਤੇਜ਼ ਬਲਕਿ ਆਰਾਮਦਾਇਕ ਯਾਤਰਾ ਦਾ ਅਨੁਭਵ ਵੀ ਮਿਲੇਗਾ। ਇਹ ਰੇਲ ਗੱਡੀ ਜੰਮੂ ਅਤੇ ਸ਼੍ਰੀਨਗਰ ਵਿਚਕਾਰ ਦੂਰੀ ਬਹੁਤ ਘੱਟ ਸਮੇਂ ਵਿੱਚ ਤੈਅ ਕਰੇਗੀ। ਵੰਦੇ ਭਾਰਤ ਦੇ ਸੰਚਾਲਨ ਨਾਲ ਸੈਰ ਸਪਾਟਾ, ਵਪਾਰ ਅਤੇ ਸਥਾਨਕ ਆਵਾਜਾਈ ਵਿੱਚ ਬਹੁਤ ਵਾਧਾ ਹੋਵੇਗਾ। ਤੇ ਉਧਰ ਹੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇੱਕ ਖਾਸ ਸੰਦੇਸ਼ ਦਿੱਤਾ ਗਿਆ, ਇੱਕ ਵੀਡੀਓ ਬਿਆਨ ਜਾਰੀ ਕੀਤਾ ਗਿਆ ਤੇ ਆਓ ਸੁਣਦੇ ਹਾਂ।
ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ, ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ, ਯਾਦ ਕਰਦੇ ਹਾਂ। ਕੀ ਗੁਨਾਹ ਸੀ?
ਸਿੱਖਾਂ ਨੇ ਕਿਹਾ ਕਿ Punjab ਦੇ ਪਾਣੀਆਂ ਦੇ ਉੱਤੇ Punjab ਦਾ ਅਧਿਕਾਰ ਹੈ, ਇਹ ਗੁਨਾਹ ਸੀ। ਪੰਜਾਬੀ ਭਾਸ਼ਾ ਬੋਲਦੇ ਇਲਾਕੇ Punjab ਦਾ ਹਿੱਸਾ ਹੋਣੇ ਚਾਹੀਦੇ ਨੇ, ਕੀ ਇਹ ਗੁਨਾਹ ਸੀ? Punjab ਦਾ ਕਲਚਰ, Punjab ਦੇ ਸੱਭਿਆਚਾਰ, ਖਾਸ ਤੌਰ ਤੇ ਸਿੱਖ ਸੱਭਿਆਚਾਰ, ਇਹ ਸੁਰੱਖਿਅਤ ਰਹਿਣਾ ਚਾਹੀਦਾ, ਕੀ ਇਹ ਗੁਨਾਹ ਸੀ? Punjab ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਹੈ, ਕੀ ਇਹ ਗੁਨਾਹ ਸੀ? ਸਿੱਖਾਂ ਦੇ ਧਾਰਮਿਕ, ਰਾਜਨੀਤਿਕ, ਸਮਾਜਿਕ, ਆਰਥਿਕ ਹੱਕ ਹਕੂਕ Punjab ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ, ਕੀ ਇਹ ਮੰਗ ਗੁਨਾਹ ਸੀ? ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ, ਫਿਟਕਾਰਿਆ ਗਿਆ, ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੋਰਾ ਖੋਜ ਮਿਟਾਉਣ ਦੇ ਵਾਸਤੇ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ ਪੈਂਤੀ ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ। ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਹੈ, ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ, ਵੈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ, ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਦੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ। ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ? ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਹਿਚਾਨ, ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ? ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ, ਮੰਗ ਉਠਾ ਸਕੇ? ਜਦੋਂ ਜਦੋਂ ਵੀ Punjab ਦੇ ਵਿੱਚ Punjab ਦੇ ਲੋਕ, ਖਾਸ ਤੌਰ ਤੇ ਉੱਤੇ ਸਿੱਖ, ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ, ਚਾਹੇ ਉਹ ਕਿਸਾਨੀ ਦੀਆਂ ਮੰਗਾਂ ਹੋਣ, ਚਾਹੇ ਉਹ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ, ਤਾਂ ਹਮੇਸ਼ਾ ਹੀ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਭਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ।
ਰੁਖ ਕਰਦੇ ਅਗਲੀ ਖਬਰ ਦੇ ਵੱਲ। ਹਰਨਾਮ ਸਿੰਘ ਖਾਲਸਾ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਦਾ ਧੰਨਵਾਦ ਕੀਤਾ ਗਿਆ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ ਹੈ।
ਮੈਂ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਅਦਬ ਸਤਿਕਾਰ ਰਹਿਣਾ ਚਾਹੀਦਾ। ਮੇਰਾ ਖਿਆਲ ਹੈ ਇਕਤਾਲੀਵੀਂ ਸ਼ਹੀਦੀ ਵਰ੍ਹੇਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿੱਥੇ ਮੈਂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜੀ ਸਿਆਣਪ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ, ਇਸ ਨੂੰ ਟਾਲਿਆ, ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ, ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ। ਇਸ ਲਈ ਸਾਰੇ ਪੰਥ ਦੇ ਵਿੱਚ, ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਮੁੱਚੇ ਪੰਥ ਨੇ ਬੈਠ ਕੇ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਅਦਬ ਸਤਿਕਾਰ ਦੇ ਨਾਲ ਮਨਾਈ ਹੈ। ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸਿਹਰਾ ਜਾਂਦਾ।
ਇਹ ਜਥੇਦਾਰ ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰ ਗੜਗੱਜ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਉਹ ਅਸਤੀਫਾ ਦੇ ਸਕਦੇ ਨੇ। ਇਹ ਚਰਚਾਵਾਂ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ।
ਬੇਨਤੀ ਹੈ, ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ, ਉਹੀ ਕੁਝ ਦੱਸ ਸਕਦੇ, ਮੈਨੂੰ ਇਸ ਬਾਰੇ ਕੋਈ ਇਲਮ ਨਹੀਂ ਹੈ।
ਠੀਕ ਹੈ ਜੀ। ਕੋਈ ਮੀਟਿੰਗ ਹੋਈ ਸੀ ਕਿ ਸੁਖਬੀਰ ਬਾਦਲ ਹੋਰਾਂ ਦੇ ਨਾਲ ਤੁਹਾਡੀ ਕਿ ਅ, ਇਹ ਟਕਰਾਵ ਰੋਕਿਆ ਜਾ ਸਕੇ?
ਨਹੀਂ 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 ਨਹੀਂ, ਦੇਖੋ ਮੇਰੀ ਗੱਲ ਸੁਣੋ, ਪ੍ਰਧਾਨ ਸਾਹਿਬ, ਸ਼੍ਰੋਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ, ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ Sukhbir Singh Badal ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ।
ਧਾਮੀ ਸਾਹਿਬ ਤੁਹਾਨੂੰ ਮਿਲਣ ਵਾਸਤੇ ਆਏ ਸੀਗੇ ਉਦੋਂ। ਜੀ ਜੀ ਜੀ
ਇਹ ਇੱਕ ਅਫਵਾਹ ਉਠਾਈ ਗਈ ਸੀ।
ਜੀ।
ਤੇ ਉਧਰ ਹੀ ਛੱਬੀ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਇੱਕ ਵੱਡਾ ਐਲਾਨ ਕੀਤਾ ਗਿਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਇਸ ਦਰਮਿਆਨ ਦੁਕਾਨਾਂ ਬੰਦ ਰਹਿਣਗੀਆਂ। ਜਲੰਧਰ ਵਾਸੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਜਲੰਧਰ ਦੇ ਮਾਡਲ ਟਾਊਨ ਮਾਰਕੀਟ ਦੀ ਮੋਬਾਈਲ ਐਸੋਸੀਏਸ਼ਨ ਨੇ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਹੈ। ਜਾਣਕਾਰੀ ਅਨੁਸਾਰ ਛੱਬੀ ਜੂਨ ਤੋਂ ਉਨੱਤੀ ਜੂਨ ਦੋ ਹਜ਼ਾਰ ਪੱਚੀ ਤੱਕ ਮਾਰਕੀਟ ਦੀਆਂ ਸਾਰੀਆਂ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਛੱਬੀ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਰਜੀਵ ਦੁੱਗਲ ਨੇ ਇਹ ਜਾਣਕਾਰੀ ਸਾਂਝੀ ਕੀਤੀ। ਮੋਬਾਈਲ ਐਸੋਸੀਏਸ਼ਨ ਦੇ ਮੁਤਾਬਕ ਇਹਨਾਂ ਚਾਰ ਦਿਨਾਂ ਦੌਰਾਨ ਦੁਕਾਨਦਾਰਾਂ ਅਤੇ ਕਰਮਚਾਰੀਆਂ ਨੂੰ ਛੁੱਟੀ ਦਿੱਤੀ ਜਾਵੇਗੀ। ਕਿਸੇ ਵੀ ਤਰ੍ਹਾਂ ਦਾ ਕੋਈ ਕਾਰੋਬਾਰ ਨਹੀਂ ਕੀਤਾ ਜਾਵੇਗਾ। ਇਹ ਫੈਸਲਾ ਐਸੋਸੀਏਸ਼ਨ ਦੇ ਮੈਂਬਰਾਂ ਦੀ ਆਪਸੀ ਸਹਿਮਤੀ ਨਾਲ ਲਿਆ ਗਿਆ। ਇਸ ਸੰਬੰਧੀ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਰਾਜੀਵ ਕੁਮਾਰ ਦੁੱਗਲ ਨੇ ਇੱਕ ਪੋਸਟਰ ਜਾਰੀ ਕਰਕੇ ਜਾਣਕਾਰੀ ਦਿੱਤੀ ਹੈ। ਤਦਰੀ ਸਰਹੱਦ ਪਾਰ ਚੱਲ ਰਹੇ ਹਥਿਆਰ ਤਸਕਰੀ ਨੈਟਵਰਕ ਦਾ ਅੰਮ੍ਰਿਤਸਰ ਦੇ ਵਿੱਚ ਪਰਦਾਫਾਸ਼ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਦੇ ਅਨੁਸਾਰ Punjab ਨੂੰ ਸੁਰੱਖਿਅਤ ਸੂਬਾ ਬਣਾਉਣ ਦੇ ਮੱਦੇਨਜ਼ਰ ਚੱਲ ਰਹੀ ਮੁਹਿੰਮ ਦੌਰਾਨ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਪਾਕਿਸਤਾਨ ਸਮਰਥਿਤ ਗੈਰ ਕਾਨੂੰਨੀ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ। ਇਸ ਦੌਰਾਨ ਦੋ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ Director General of Police D G P Gaurav Yadav ਦੇ ਵੱਲੋਂ ਸ਼ੁੱਕਰਵਾਰ ਨੂੰ ਦਿੱਤੀ ਗਈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਅੰਮ੍ਰਿਤਸਰ ਦੇ ਦਾਉਕੇ ਦੇ ਰਹਿਣ ਵਾਲੇ ਸੁਖਚੈਨ ਸਿੰਘ ਅਤੇ ਅੰਮ੍ਰਿਤਸਰ ਦੇ ਪਿੰਡ ਭਕਨਾ ਕਲਾਂ ਦੇ ਰਹਿਣ ਵਾਲੇ ਜੁਗਰਾਜ ਸਿੰਘ ਵਜੋਂ ਹੋਈ ਹੈ। ਪੁਲਿਸ ਟੀਮਾਂ ਦੇ ਅਨੁਸਾਰ ਉਹਨਾਂ ਨੇ ਕਬਜ਼ੇ ਵਿੱਚੋਂ ਅੱਠ ਆਧੁਨਿਕ ਪਿਸਤੌਲ, ਜਿਨ੍ਹਾਂ ਵਿੱਚ ਤਿੰਨ ਨੌਂ ਐਮ ਐਮ ਗਲੌਕ, ਚਾਰ ਪਿਐਕਸਨ ਅਤੇ ਇੱਕ ਤੀਹ ਬੋਰ ਪਿਸਟਲ ਸ਼ਾਮਿਲ ਨੇ। ਬਰਾਮਦ ਕਰਨ ਤੋਂ ਇਲਾਵਾ ਖੇਪਾਂ ਦੀ ਡਿਲੀਵਰੀ ਲਈ ਵਰਤੇ ਜਾ ਰਹੇ ਉਹਨਾਂ ਦੇ ਕਾਲੇ ਸਪਲੈਂਡਰ ਮੋਟਰਸਾਈਕਲ ਨੂੰ ਵੀ ਜ਼ਬਤ ਕਰ ਲਿਆ ਗਿਆ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਮੁਲਜ਼ਮ ਪਾਕਿਸਤਾਨ ਸਥਿਤ ਤਸਕਰ ਨੂਰ, ਜੋ ਪਾਕਿਸਤਾਨ ਦੇ ਮਨਿਹਾਲਾ ਦਾ ਰਹਿਣ ਵਾਲਾ ਹੈ ਅਤੇ ਸਰਹੱਦ ਪਾਰੋਂ ਹਥਿਆਰਾਂ ਦੀ ਖੇਪ ਪਹੁੰਚਾਉਣ ਦੇ ਲਈ ਡਰੋਨ ਦੀ ਵਰਤੋਂ ਕਰਦਾ ਸੀ, ਦੇ ਨਿਰਦੇਸ਼ਾਂ ਹੇਠ ਕੰਮ ਕਰ ਰਹੇ ਸਨ। ਉਹਨਾਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਸੂਬੇ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਇਰਾਦੇ ਨਾਲ Punjab ਦੇ ਗੈਂਗਸਟਰਾਂ ਨੂੰ ਅੱਗੇ ਹਥਿਆਰ ਵੰਡ ਰਹੇ ਸਨ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਠੀਕ ਰਹੋ ਤੇ ਆਪਣੇ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖ ਸਕੋ, ਤਾਂ ਮਾਸਕ ਨੂੰ ਜ਼ਰੂਰ ਲਗਾਓ। ਦੱਸ ਦਿੰਦੇ ਹਾਂ ਕਿ ਕਰੋਨਾ ਯਾਨੀ ਕਿ ਕੋਵਿਡ ਉੱਨੀ ਦੇ ਮਾਮਲੇ ਹੁਣ ਦੇਸ਼ ਭਰ ਦੇ ਵਿੱਚ ਵੱਧਦੇ ਹੀ ਜਾ ਰਹੇ ਨੇ। ਪੰਜ ਹਜ਼ਾਰ ਤੋਂ ਪਾਰ ਇਹ ਮਾਮਲਿਆਂ ਦੀ ਗਿਣਤੀ ਹੋ ਚੁੱਕੀ ਹੈ। ਦੇਸ਼ ਭਰ ਦੇ ਵਿੱਚ ਕੋਵਿਡ ਉੱਨੀ ਦੇ ਇਲਾਜ ਅਧੀਨ ਮਰੀਜ਼ਾਂ ਦੀ ਗਿਣਤੀ ਪੰਜ ਹਜ਼ਾਰ ਨੂੰ ਪਾਰ ਕਰ ਗਈ ਹੈ ਤੇ ਕੇਰਲ ਸਭ ਤੋਂ ਵੱਧ ਪ੍ਰਭਾਵਿਤ ਰਾਜ ਬਣਿਆ ਜਾ ਰਿਹਾ ਹੈ। ਇਸ ਤੋਂ ਬਾਅਦ ਗੁਜਰਾਤ, ਪੱਛਮੀ ਬੰਗਾਲ ਤੇ ਦਿੱਲੀ ਦਾ ਨੰਬਰ ਆਉਂਦਾ ਹੈ। ਇਹ ਜਾਣਕਾਰੀ ਸਿਹਤ ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਹੈ ਤੇ ਅੰਕੜਿਆਂ ਤੋਂ ਪ੍ਰਾਪਤ ਹੋਈ ਹੈ। ਸੰਕਰਮਿਤ ਮਰੀਜ਼ਾਂ ਦੀ ਗਿਣਤੀ ਵਾਧੇ ਦੇ ਮੱਦੇਨਜ਼ਰ ਕੇਂਦਰ ਹਸਪਤਾਲਾਂ ਦੇ ਵਿੱਚ ਕੋਵਿਡ ਉੱਨੀ ਦੇ ਨਾਲ ਸੰਬੰਧਿਤ ਤਿਆਰੀਆਂ ਦੀ ਜਾਂਚ ਕਰਨ ਦੇ ਲਈ ਮੌਕ ਡਰਿਲ ਕਰਾ ਰਿਹਾ ਹੈ। ਸਾਰੇ ਰਾਜਾਂ ਨੂੰ ਕੋਵਿਡ ਉੱਨੀ ਮਾਮਲਿਆਂ ਵਿੱਚ ਵਾਧੇ ਦੇ ਮੱਦੇਨਜ਼ਰ ਆਕਸੀਜਨ, ਆਈਸੋਲੇਟਿਡ ਬੈੱਡ, ਵੈਂਟੀਲੇਟਰਾਂ ਅਤੇ ਜ਼ਰੂਰੀ ਦਵਾਈਆਂ ਦੀ ਉਪਲਬਧਤਾ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਭਾਰਤ ਦੇ ਵਿੱਚ ਇਲਾਜ ਅਧੀਨ ਮਰੀਜ਼ਾਂ ਦੀ ਗਿਣਤੀ ਪੰਜ ਹਜ਼ਾਰ ਤਿੰਨ ਸੌ ਸੱਠ ਤੋਂ ਕਰੀਬ ਹੈ ਅਤੇ ਪਿਛਲੇ ਚੌਵੀ ਘੰਟਿਆਂ ਵਿੱਚ ਲੌਕ ਕਾਰਨ ਚਾਰ ਲੋਕਾਂ ਦੀ ਮੌਤ ਵੀ ਹੋ ਗਈ ਹੈ। ਅਧਿਕਾਰੀ ਸੂਤਰਾਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਮਰੀਜ਼ਾਂ ਵਿੱਚ ਲੌਕ ਦੇ ਹਲਕੇ ਲੱਛਣ ਹਨ ਅਤੇ ਘਰ ਦੇ ਵਿੱਚ ਇਲਾਜ ਤੋਂ ਬਾਅਦ ਠੀਕ ਹੋ ਗਏ ਹਨ। ਇਸ ਸਾਲ ਜਨਵਰੀ ਦੇ ਦੇਸ਼ ਵਿੱਚ ਕੋਵਿਡ ਉੱਨੀ ਦੇ ਨਾਲ ਪਚਵੰਜਾ ਲੋਕਾਂ ਦੀ ਮੌਤ ਹੋ ਗਈ ਹੈ। ਰਿਪੋਰਟ ਹੈ ਬਾਈ ਮਈ ਤੱਕ ਦੇਸ਼ ਦੇ ਵਿੱਚ ਸਰਗਰਮ ਮਾਮਲਿਆਂ ਦੀ ਗਿਣਤੀ ਦੋ ਸੌ ਸਤਵੰਜਾ ਸੀ। ਮੌਜੂਦਾ ਕੋਵਿਡ ਉੱਨੀ ਸਥਿਤੀ ਅਤੇ ਤਿਆਰੀ ਦੇ ਉਪਾਵਾਂ ਦਾ ਮੁਲਾਂਕਣ ਕਰਨ ਦੇ ਲਈ ਦੋ ਜੂਨ ਅਤੇ ਤਿੰਨ ਜੂਨ ਨੂੰ ਸਿਹਤ ਸੇਵਾਵਾਂ ਦੇ ਡਾਇਰੈਕਟਰ ਜਨਰਲ ਡਾਕਟਰ ਸੁਨੀਤਾ ਸ਼ਰਮਾ ਦੀ ਪ੍ਰਧਾਨਗੀ ਹੇਠ ਆਫਤ ਪ੍ਰਬੰਧਨ ਸੈੱਲ, ਐਮਰਜੈਂਸੀ ਪ੍ਰਬੰਧਨ ਪ੍ਰਤੀਕਿਰਿਆ ਸੈੱਲ, ਰਾਸ਼ਟਰੀ ਰੋਗ ਨਿਯੰਤਰਣ ਕੇਂਦਰ, ਭਾਰਤੀ ਮੈਡੀਕਲ ਖੋਜ ਪ੍ਰੀਸ਼ਦ, ਏਕੀਕ੍ਰਿਤ ਰੋਗ ਨਿਗਰਾਨੀ ਪ੍ਰੋਗਰਾਮ ਅਤੇ ਦਿੱਲੀ ਦੇ ਕੇਂਦਰ ਸਰਕਾਰ ਦੇ ਹਸਪਤਾਲਾਂ ਦੇ ਪ੍ਰਤੀਨਿਧੀਆਂ ਅਤੇ ਸਾਰੇ ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਪ੍ਰਤੀਨਿਧੀਆਂ ਨਾਲ ਤਕਨੀਕੀ ਸਮੀਖਿਆ ਮੀਟਿੰਗਾਂ ਦੀ ਇੱਕ ਲੜੀ ਆਯੋਜਿਤ ਵੀ ਕੀਤੀ ਗਈ ਸੀ।
Punjab ਦੇ ਮੌਸਮ ਦੇ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। Punjab ਵਿੱਚ ਗਰਮੀ ਨੇ ਇੱਕ ਵਾਰ ਫਿਰ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਕੁਝ ਦਿਨਾਂ ਤੋਂ ਪੱਛਮੀ ਪ੍ਰਭਾਵ ਕਾਰਨ ਹੋਈ ਬਰਸਾਤ ਅਤੇ ਹਨੇਰੀ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਈ ਸੀ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਮਿਲੀ ਸੀ। ਪਰ ਹੁਣ ਪੱਛਮੀ ਪ੍ਰਭਾਵ ਦਾ ਅਸਰ ਖਤਮ ਹੋਣ ਨਾਲ ਤਾਪਮਾਨ ਦੇ ਵਿੱਚ ਇੱਕ ਵਾਰ ਫਿਰ ਵਾਧਾ ਹੋਣ ਲੱਗ ਪਿਆ। ਪਿਛਲੇ ਚੌਵੀ ਘੰਟਿਆਂ ਵਿੱਚ ਹੀ ਤਾਪਮਾਨ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਇਸ ਪੂਰੇ ਹਫ਼ਤੇ ਸੂਬੇ ਵਿੱਚ ਮੀਂਹ ਅਤੇ ਹਨੇਰੀ ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਦੇ ਨਾਲ ਹੀ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ, ਅਗਲੇ ਪੰਜ ਦਿਨਾਂ ਲਈ ਤਾਪਮਾਨ ਦੇ ਵਿੱਚ ਪੰਜ ਤੋਂ ਛੇ ਡਿਗਰੀ ਤੱਕ ਦਾ ਵਾਧਾ ਦਰਜ ਕੀਤਾ ਜਾ ਸਕਦਾ ਹੈ। ਪਿਛਲੇ ਚੌਵੀ ਘੰਟਿਆਂ ਦੇ ਅੰਦਰ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਵਾਧਾ ਦਰਜ ਕੀਤਾ ਗਿਆ ਹੈ। ਉੱਥੇ ਹੀ ਘੱਟੋ ਘੱਟ ਤਾਪਮਾਨ ਦੇ ਵਿੱਚ ਵੀ ਤਿੰਨ ਦਸ਼ਮਲਵ ਦੋ ਡਿਗਰੀ ਤੱਕ ਵਾਧਾ ਹੋਇਆ। ਇਸ ਦੇ ਨਾਲ ਹਰ ਜ਼ਿਲ੍ਹੇ ਵਿੱਚ ਘੱਟੋ ਘੱਟ ਤਾਪਮਾਨ ਇੱਕ ਵਾਰ ਫਿਰ ਵੀਹ ਡਿਗਰੀ ਤੋਂ ਉੱਪਰ ਹੋ ਚੁੱਕਿਆ ਹੈ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦਾ ਮੌਸਮ ਖੁਸ਼ਕ ਰਹੇਗਾ। ਇਸ ਦੇ ਨਾਲ ਹੀ ਗਰਮੀ ਵੀ ਵਧੇਗੀ। ਵਿਭਾਗ ਨੇ ਅਗਲੇ ਪੰਜ ਦਿਨਾਂ ਲਈ ਸੂਬੇ ਵਿੱਚ ਮੌਸਮ ਬਾਰੇ ਕੋਈ ਵੀ ਚੇਤਾਵਨੀ ਜਾਂ ਫਿਰ ਅਲਰਟ ਜਾਰੀ ਨਹੀਂ ਕੀਤਾ। ਸਾਰੇ ਹੀ ਤੇਈ ਜ਼ਿਲ੍ਹਿਆਂ ਨੂੰ ਨੋ ਵਾਰਨਿੰਗ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ। ਇਸ ਦਾ ਮਤਲਬ ਹੈ ਕਿ ਸੂਬੇ ਵਿੱਚ ਫਿਲਹਾਲ ਮੀਂਹ ਹਨੇਰੀ ਦੇ ਨਾਲ ਲੂ ਦਾ ਵੀ ਕੋਈ ਖਤਰਾ ਨਹੀਂ ਹੈ। ਹਾਲਾਂਕਿ ਤਾਪਮਾਨ ਦੇ ਵਿੱਚ ਪੰਜ ਤੋਂ ਛੇ ਡਿਗਰੀ ਤੱਕ ਦਾ ਵਾਧਾ ਜ਼ਰੂਰ ਦਰਜ ਕੀਤੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਆਪ ਦੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਲੁਧਿਆਣਾ ਪੱਛਮੀ ਉਪ ਚੋਣ ਦੇ ਵਿੱਚ ਕਾਂਗਰਸੀ ਉਮੀਦਵਾਰ ਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਪੁੱਛਗਿੱਛ ਦੇ ਲਈ ਨੋਟਿਸ ਭੇਜਣ ਵਾਲੇ ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਆਸ਼ੂ ਨੂੰ ਵਿਜੀਲੈਂਸ ਸਾਹਮਣੇ ਪੇਸ਼ ਨਹੀਂ ਹੋਣਾ ਪਵੇਗਾ। ਸੂਤਰਾਂ ਅਨੁਸਾਰ ਐਸਐਸਪੀ ਅਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਸਿੱਧੀ ਗੱਲਬਾਤ ਜਿਹੜੀ ਕਿ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇਸੇ ਮੱਦੇਨਜ਼ਰ ਇਸ ਪ੍ਰੈਸ ਕਾਨਫਰੰਸ ਨੂੰ ਕੀਤਾ ਗਿਆ ਤੇ ਕੁਝ ਵਧੇਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਇੱਕ ਮੈਟਰ ਸਾਡੇ ਸਾਹਮਣੇ ਆਇਆ ਹੈ, ਜਿਹੜਾ ਕਿ ਬੜਾ ਹੀ ਸੈਂਸਿਟਿਵ ਤੇ ਸੰਵੇਦਨਸ਼ੀਲ ਹੈ। ਕੱਲ੍ਹ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ, ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ।
ਜਦੋਂ ਇਹਦੀ ਤਹਿ ਤੱਕ ਗਏ, ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ, ਤਾਂ ਬੜੇ ਹੈਰਾਨੀਜਨਕ, ਬੜੇ ਸਨਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ। ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਇੰਨੇ ਥੱਲੜੇ, ਇੰਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ, ਆਪਣੇ ਮਿੱਤਰ ਨੂੰ ਕਹਿ ਕੇ, ਆਪਣੇ ਕਲਾਸ ਫੈਲੋ ਨੂੰ ਕਹਿ ਕੇ। ਕਿਹੜਾ ਕਲਾਸ ਫੈਲੋ? ਜਿਸ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਕੀਤਾ, ਤਾਂ ਜਦੋਂ ਤਹਿ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਲਾਸ ਫੈਲੋ ਨਿਕਲਿਆ, ਬਚਪਨ ਦਾ ਦੋਸਤ ਨਿਕਲਿਆ, ਨਾਲ ਪੜ੍ਹਦਾ। ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ, ਮੈਨੂੰ ਲੋਕ ਵਿਚਾਰਾ ਸਮਝ ਲੈਣਗੇ, ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁਤ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘੁਟਾਲਾ ਹੈ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰ ਲੈ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪਥੈਟਿਕ ਹੋ ਜਾਣ, ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂ ਨਾਲ ਧੱਕਾ ਕਰਨ ਲੱਗੀ ਹੋਈ ਹੈ। ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬਰਾਈ ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਝੀਆਂ ਚਾਲਾਂ, ਥੱਲੜੇ ਪੱਧਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਹੈ। ਜਿਵੇਂ ਹੀ ਇਹ ਜਿਵੇਂ ਹੀ ਇਹ ਸੱਚ, ਜਿਵੇਂ ਹੀ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਚ ਆਈ, ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ। ਔਰ ਬਲਕਿ ਵੱਡੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗਿਆ, ਇਹਦੇ ਤੇ ਨਿਗਾਹ ਮਾਰਿਓ। ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ? ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ। ਇਹਦੇ 'ਚ ਲਿਖਿਆ, ਨਿਊ ਹਾਈ ਸਕੂਲ मामले में पूर्व मंत्री आशू और उसके भाई नरेंद्र काला का नाम आया सामने। ਇੱਕ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ, ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੇਰੈਂਟਸ, ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ, ਜਿਹੜੇ ਇਸ ਸਮੇਂ ਉੱਥੇ ਦੇ ਅਲੂਮਨਾਈ ਹੋ ਗਏ, ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘੁਟਾਲਾ, ਕਰੋੜਾਂ ਰੁਪਏ ਦਾ ਘੁਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜੱਪਣ ਦੇ ਲਈ, ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਹੈ, ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ। ਸੋ ਇਹ ਇੱਕ ਤੀਰ ਨਾਲ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹਣ ਦੇ ਲਈ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੀ ਅਸਲੀਅਤ, ਮੇਰਾ ਸੱਚ ਲੋਕਾਂ ਤੱਕ ਪਹੁੰਚੇ, ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂ। ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ 'ਚ ਹੋਏ ਬਹੁਤ ਕਰੋੜੀ ਘੁਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ, ਇਸ ਕਰਕੇ ਮੈਨੂੰ ਸੰਮਨ ਕਰ ਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ ਕਿ ਦੇਖੋ ਜੀ ਸਰਕਾਰ ਨੇ ਚੱਲਦੀ ਇਲੈਕਸ਼ਨ 'ਚ ਮੈਨੂੰ ਸੰਮਨ ਕਰਾਇਆ, ਜਦ ਕਿ ਸਾਡਾ ਇਸ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਸਾਡਾ ਨਾ ਕੋਈ ਰੋਲ ਹੈ, ਨਾ ਸਾਡਾ ਕੋਈ ਇਹਦੇ 'ਚ ਕਾਰਨ ਸੀਗਾ ਕਿਸੇ ਕਿਸਮ ਦਾ ਉਹਨੂੰ ਸੰਮਨ ਕਰਾਉਣ ਦੇ ਵਿੱਚ। ਸੋ ਜਿਵੇਂ ਹੀ ਪਤਾ ਲੱਗਿਆ ਕਿ ਦੋਸਤ ਨੇ ਦੋਸਤ ਦਾ ਪੱਖ ਪੂਰਿਆ, ਤਾਂ ਜਿਹੜਾ ਵੀ ਕੋਈ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ, ਕਿਸੇ ਵੀ ਸਰਕਾਰੀ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ ਹੋਵੇ, ਜੇਕਰ ਉਹ ਕਿਸੇ ਘਪਲੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨੂੰ ਚੱਲਦੀ ਇਲੈਕਸ਼ਨ 'ਚ ਕਿਸੇ ਕਿਸਮ ਦਾ ਫਾਇਦਾ ਦੇਣ ਦੀ ਕੋਸ਼ਿਸ਼ ਕਰੂਗਾ, ਇਹ ਕਦਾਪੀ ਬਰਦਾਸ਼ਤ ਨਹੀਂ ਕਰਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੇਤਰਤਵ ਦੇ ਥੱਲੇ ਚੱਲ ਰਹੀ ਹੈ, ਸਾਡਾ ਇੱਕੋ ਹੀ ਮੋਟਿਵ ਹੈ, ਉਹ ਇਹ ਕਿ ਅਸੀਂ ਇਮਾਨਦਾਰੀ ਦੇ ਨਾਲ ਭ੍ਰਸ਼ਟਾਚਾਰ ਮੁਕਤ ਨਿਜ਼ਾਮ, ਭ੍ਰਸ਼ਟਾਚਾਰ ਮੁਕਤ Punjab ਲੋਕਾਂ ਦੀ ਝੋਲੀ 'ਚ ਪਾਉਣਾ। ਸੋ ਉਸ ਤੇ ਚੱਲਦੇ ਹੋਏ ਅਸੀਂ ਉਸ ਅਫਸਰ ਤੇ ਵੀ ਯੋਗ ਕਾਰਵਾਈ ਕਰਤੀ, ਉਸ ਅਫਸਰ ਨੂੰ ਵੀ ਸਸਪੈਂਡ ਕੀਤਾ ਗਿਆ ਜਿਹਨੇ ਇਸ ਤਰ੍ਹਾਂ ਦਾ ਜਾਣੀ ਕਿ ਉਹਨੂੰ ਫਾਇਦਾ ਪਹੁੰਚਾਉਣ ਦੀ ਆਪਣੇ ਯਾਰ ਨੂੰ, ਆਪਣੇ ਦੋਸਤ ਨੂੰ ਕੋਸ਼ਿਸ਼ ਕੀਤੀ ਹੈ।
ਹੋਮ ਲੋਨ ਧਾਰਕਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਨੇ ਰੈਪੋ ਰੇਟ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇਹ ਇੱਕ ਵੱਡਾ ਫੈਸਲਾ ਲੈਂਦੇ ਹੋਏ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਨੇ ਰੈਪੋ ਰੇਟ ਦੇ ਵਿੱਚ ਪੰਜਾਹ ਬੇਸਿਸ ਪੁਆਇੰਟ ਯਾਨੀ ਕਿ ਸ਼ੂਨਯ ਦਸ਼ਮਲਵ ਪੰਜਾਹ ਪ੍ਰਤੀਸ਼ਤ ਦੀ ਕਟੌਤੀ ਕਰ ਦਿੱਤੀ ਹੈ।
ਇਸ ਫੈਸਲੇ ਤੋਂ ਬਾਅਦ ਘਰੇਲੂ ਕਰਜ਼ਿਆਂ ਸਮੇਤ ਹੋਰ ਸਾਰੇ ਤਰ੍ਹਾਂ ਦੇ ਕਰਜ਼ਿਆਂ ਦੀਆਂ ਵਿਆਜ ਦਰਾਂ ਵਿੱਚ ਕਮੀ ਆਉਣ ਦੀ ਉਮੀਦ ਹੈ ਤੇ ਇਸ ਦੇ ਨਾਲ ਈ ਐਮ I ਦਾ ਭੁਗਤਾਨ ਕਰਨ ਦਾ ਬੋਝ ਵੀ ਜਿਹੜਾ ਘਟ ਸਕਦਾ ਹੈ। ਦੱਸ ਦਈਏ ਕਿ ਭਾਰਤੀ ਰਿਜ਼ਰਵ ਬੈਂਕ ਦੀ ਮੁਦਰਾ ਨੀਤੀ ਕਮੇਟੀ ਯਾਨੀ ਕਿ ਐਮ ਪੀ ਸੀ ਨੇ ਇਹ ਫੈਸਲਾ ਲਿਆ ਤੇ ਆਰ ਬੀ ਆਈ ਦੇ ਗਵਰਨਰ ਸੰਜੇ ਮਲਹੋਤਰਾ ਨੇ ਰੈਪੋ ਰੇਟ ਦੇ ਵਿੱਚ ਪੰਜਾਹ ਬੇਸਿਸ ਪੁਆਇੰਟ ਯਾਨੀ ਸ਼ੂਨਯ ਇਸ਼ਾਰਿਆ ਪੰਜਾਹ ਪ੍ਰਤੀਸ਼ਤ ਦੀ ਕਟੌਤੀ ਦਾ ਐਲਾਨ ਕੀਤਾ ਹੈ ਤੇ ਇਸ ਸਾਲ ਇਹ ਲਗਾਤਾਰ ਤੀਜਾ ਮੌਕਾ ਹੈ ਜਦੋਂ ਆਰ ਬੀ ਆਈ ਨੇ ਰੈਪੋ ਰੇਟ ਘਟਾ ਦਿੱਤਾ ਹੈ। ਹੁਣ ਰੈਪੋ ਰੇਟ ਪੰਜ ਇਸ਼ਾਰਿਆ ਪੰਜਾਹ ਪਰਸੈਂਟ ਤੱਕ ਘਟ ਗਿਆ। ਜੇਕਰ ਤੁਸੀਂ ਹੋਮ ਲੋਨ, ਕਾਰ ਲੋਨ ਜਾਂ ਨਿੱਜੀ ਲੋਨ ਲਿਆ ਤਾਂ ਇਹ ਫੈਸਲਾ ਤੁਹਾਡੇ ਲਈ ਮਹੱਤਵਪੂਰਨ ਸਾਬਿਤ ਹੋ ਸਕਦਾ ਹੈ। ਰਿਜ਼ਰਵ ਬੈਂਕ ਦਾ ਇਹ ਫੈਸਲਾ ਸਿੱਧੇ ਤੌਰ ਤੇ ਤੁਹਾਡੇ ਬਜਟ ਦੇ ਨਾਲ ਜੁੜਿਆ ਹੋਇਆ। ਤਾਂ ਬਿਲਕੁਲ ਆਰਬੀਆਈ ਦੇ ਵੱਲੋਂ ਇਹ ਫੈਸਲਾ ਜਿਹੜਾ ਸਿੱਧੇ ਤੌਰ ਤੇ ਤੁਹਾਡੇ ਕਹਿ ਸਕਦਾ ਹੈ ਕਿ ਬਜਟ ਦੇ ਨਾਲ ਜੁੜਿਆ ਹੋਇਆ, ਕਿਉਂਕਿ ਇਸ ਤੋਂ ਬਾਅਦ ਬੈਂਕਾਂ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਹੋ ਸਕਦਾ ਹੈ, ਜਿਸ ਨਾਲ ਤੁਹਾਡੀ ਈ ਐਮ I ਜਿਹੜੀ ਕਿ ਘਟ ਸਕਦੀ ਹੈ। ਤਾਂ ਬਿਲਕੁਲ ਜਿਹੜੇ ਮਿਡਲ ਕਲਾਸ ਲੋਕ ਨੇ, ਜਿਨ੍ਹਾਂ ਦੇ ਵੱਲੋਂ ਆਪਣੀਆਂ ਈ ਐਮ ਆਈਆਂ ਕਰਵਾਈਆਂ ਹੋਈਆਂ ਨੇ, ਤੇ ਉਹਨਾਂ ਦੇ ਲਈ ਜਿਹੜਾ ਕਿ ਇਹ ਫਾਇਦਾ ਹੋ ਸਕਦਾ। ਇੱਕ ਵੱਡਾ ਫੈਸਲਾ ਜੋ ਕਿ ਆਰ ਬੀ ਆਈ ਦੇ ਵੱਲੋਂ ਲਿੱਤਾ ਗਿਆ, ਉਹ ਉਹਨਾਂ ਲਈ ਵਧੀਆ ਸਾਬਿਤ ਹੋ ਸਕਦਾ ਹੈ। ਤਾਂ ਬਿਲਕੁਲ ਜਿਹੜੇ ਹੋਮ ਲੋਨ ਧਾਰਕ ਨੇ, ਉਹਨਾਂ ਲਈ ਇਹ ਇੱਕ ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆ ਰਹੀ ਹੈ, ਜੋ ਤੁਹਾਡੇ ਨਾਲ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਰੈਪੋ ਰੇਟ ਦੇ ਵਿੱਚ ਪੰਜਾਹ ਬੇਸਿਸ ਪੁਆਇੰਟ ਯਾਨੀ ਕਿ ਸ਼ੂਨਯ ਇਸ਼ਾਰਿਆ ਪੰਜਾਹ ਪ੍ਰਤੀਸ਼ਤ ਤੱਕ ਦੀ ਕਟੌਤੀ ਜਿਹੜੀ ਕਿ ਕਰ ਦਿੱਤੀ ਗਈ ਹੈ ਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਹੁਣ ਰੈਪੋ ਰੇਟ ਪੰਜ ਇਸ਼ਾਰਿਆ ਪੰਜਾਹ ਪਰਸੈਂਟ ਤੱਕ ਜਿਹੜਾ ਕਿ ਘਟ ਚੁੱਕਿਆ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।